ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਹਰ ਇੱਕ ਕੈਟਾਗਰੀ ਨੂੰ ਦੇਖਣਾ ਬਹੁਤ ਜ਼ਰੂਰੀ ਹੈ, ਭਾਵੇਂ ਤੁਸੀਂ ਕੈਨੇਡਾ ਦੇ ਲਈ ਸਟੂਡੈਂਟ Visa ਲਗਾਇਆ ਹੈ, ਵਰਕ ਪਰਮਿਟ ਲਗਾਇਆ ਹੈ ਜਾਂ ਕਿਸੇ ਵੀ ਕੈਟਾਗਰੀ ਦੇ ਲਈ ਅਪਲਾਈ ਕੀਤਾ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਭਾਵੇਂ ਤੁਸੀਂ ਇਨਸਾਈਡ ਕੈਨੇਡਾ ਹੋ ਜਾਂ ਫਿਰ ਤੁਹਾਡਾ ਕੋਈ ਰਿਲੇਟਿਵ ਕੈਨੇਡਾ ਗਿਆ ਜਾਂ ਜਾਣ ਦੀ ਤਿਆਰੀ ਕਰ ਰਿਹਾ ਹੈ, ਤਾਂ ਵੀ ਤੁਹਾਡੇ ਲਈ ਇੰਪੋਰਟੈਂਟ ਵੀਡੀਓ ਹੈ, ਕਿਉਂਕਿ ਅੱਜ ਗੱਲ ਕਰਨੀ ਹੈ Passport ਤੇ ਜਿਹੜੀ Visa ਸਟੈਂਪ ਲੱਗਦੀ ਹੈ ਉਹਦੀ, ਤੇ ਦੂਜਾ ਜਿਹੜਾ ਤੁਹਾਨੂੰ ਏਅਰਪੋਰਟ ਤੇ ਪਹੁੰਚ ਕੇ ਡਾਕੂਮੈਂਟ ਮਿਲਦਾ ਹੈ, ਕੈਨੇਡਾ ਦੇ ਵਿਦਇਨ ਕੋਈ ਤੁਸੀਂ ਸਟੇਟਸ ਰੀਸਟੋਰ ਕਰਦੇ ਹੋ ਡਾਕੂਮੈਂਟ ਮਿਲਦਾ ਹੈ, ਕੋਈ ਐਕਸਟੈਂਸ਼ਨ ਅਪਲਾਈ ਕਰਦੇ ਹੋ ਡਾਕੂਮੈਂਟ ਮਿਲਦਾ ਹੈ, ਉਹ ਤੋਂ ਰਿਲੇਟਡ ਇੱਕ ਬਹੁਤ ਵੱਡੀ ਕਨਫਿਊਜ਼ਨ ਦੀ, ਜਿਸ ਦੀ ਵਜ੍ਹਾ ਦੇ ਨਾਲ ਕਈ ਵਾਰੀ ਉਸ ਦਾ ਮੁੱਲ ਤੁਹਾਨੂੰ ਬਹੁਤ ਮਹਿੰਗਾ ਪੈ ਜਾਂਦਾ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਗੱਲ ਕਰਨੀ ਹੈ TRV status ਦੀ। ਕੈਨੇਡਾ ਦੇ ਵਿੱਚ ਤੁਹਾਡਾ ਜਿਹੜਾ ਸਟੇਟਸ ਹੈ ਉਸ ਨੂੰ ਦੋ ਤਰੀਕੇ ਨਾਲ ਇੰਟਰੋਡਿਊਸ ਕੀਤਾ ਜਾਂਦਾ ਹੈ। ਪਹਿਲਾ ਇੰਟਰੋਡਕਸ਼ਨ ਦਾ ਤਰੀਕਾ ਹੁੰਦਾ ਹੈ ਕਿ ਤੁਹਾਡਾ ਜਿਹੜਾ ਇੰਟਰਨੈਸ਼ਨਲ ਟਰੈਵਲ ਕਰਨ ਵਾਸਤੇ Passport ਹੁੰਦਾ ਹੈ ਉਹਦੇ ਨਾਲ, ਦੂਜਾ ਉਹ ਕਾਪੀ ਜਿਹੜੀ ਤੁਹਾਨੂੰ ਪਹੁੰਚਦੇ ਏਅਰਪੋਰਟ ਤੋਂ ਮਿਲਦੀ ਹੈ, ਜਿਹਨੂੰ ਸਟੱਡੀ ਪਰਮਿਟ, ਵਰਕ ਪਰਮਿਟ ਕਿਹਾ ਜਾਂਦਾ ਹੈ। ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਆਪਾਂ ਇੱਕ ਸਟੱਡੀ ਦਾ ਐਗਜ਼ਾਮਪਲ ਲੈਂਦੇ ਹਾਂ, ਵਰਕ ਦਾ ਵੀ ਸੇਮ ਹੀ ਹੋਏਗਾ ਤੇ ਜੇ ਤੁਸੀਂ ਕੋਈ ਆਪਣਾ ਸਟੇਟਸ ਰੀਸਟੋਰ ਕਰਨਾ ਤਾਂ ਵੀ ਸੇਮ ਹੋਵੇਗਾ। ਹੁਣ ਕੈਨੇਡਾ ਦੇ ਵਿੱਚ ਜਦੋਂ ਤੁਸੀਂ ਲੈਂਡ ਕਰਦੇ ਹੋ ਤਾਂ ਤੁਹਾਡੇ Passport ਦੇ ਵਿੱਚ ਤੁਹਾਡੇ ਵੀਜ਼ੇ ਦੀ ਲੈਂਥ ਦੀ ਸਟੈਂਪ ਲੱਗੀ ਹੁੰਦੀ ਹੈ। ਯਾਨੀ ਕਿ ਜੇਕਰ ਤੁਸੀਂ Study Visa ਕਰਨ ਵਾਸਤੇ ਗਏ ਹੋ, ਮੰਨ ਲਿਆ ਇੱਕ ਐਗਜ਼ਾਮਪਲ ਲੈ ਰਹੇ ਹਾਂ, 2 ਸਾਲ ਦੀ ਸਟੱਡੀ ਵਾਸਤੇ ਗਏ ਹੋ, ਤਾਂ ਤੁਹਾਡੀ ਸਟੈਂਪ ਜਿਹੜੀ ਆ ਉਹ 2 ਸਾਲ ਜਾਂ 2 ਸਾਲ ਤੋਂ ਥੋੜਾ ਬਹੁਤਾ ਵੱਧ ਟਾਈਮ ਦੇ ਲਈ ਲੱਗੀ ਹੁੰਦੀ ਆ। ਸੇਮ ਜਦੋਂ ਤੁਸੀਂ ਉੱਥੇ ਲੈਂਡ ਕਰਦੇ ਹੋ ਤਾਂ ਤੁਹਾਨੂੰ ਸਟੱਡੀ ਪਰਮਿਟ ਜਿਹੜਾ ਇਸ਼ੂ ਕੀਤਾ ਜਾਂਦਾ ਹੈ, ਉਸ ਦੀ ਲੈਂਥ ਤੁਹਾਡੀ ਸਟੱਡੀ ਦੀ ਲੈਂਥ ਤੱਕ ਹੁੰਦੀ ਹੈ, ਯਾਨੀ ਕਿ ਦੋਵਾਂ ਡਾਕੂਮੈਂਟਸ ਤੇ ਬਰਾਬਰ ਲੈਂਥ ਲਗਭਗ ਜਿਹੜੀ ਹੈ ਉਹ ਹੁੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਤੁਹਾਡੀ ਸਟੱਡੀ ਪੂਰੀ ਹੋ ਗਈ ਜਾਂ ਫਿਰ ਤੁਸੀਂ ਹੋਰ ਸਟੱਡੀ ਲੈਣੀ ਹੈ ਜਾਂ ਫਿਰ ਤੁਸੀਂ post study work permit PSWP ਜਾਂ PGWP post graduate work permit apply ਕਰਨਾ ਹੈ, ਤਾਂ ਤੁਹਾਨੂੰ ਕੀ ਹੁੰਦਾ ਕਿ ਤੁਸੀਂ ਆਨਲਾਈਨ ਜਾ ਕੇ ਅਪਲਾਈ ਕਰਦੇ ਹੋ ਤੇ ਤੁਹਾਨੂੰ ਇੱਕ ਡਾਕੂਮੈਂਟ ਜਿਹੜਾ ਉਹ ਮਿਲ ਜਾਂਦਾ ਹੈ ਕਿ ਭਈ ਆਹ ਤੁਹਾਡਾ ਵਰਕ ਪਰਮਿਟ ਹੈਗਾ। ਹੁਣ ਉਹ ਡਾਕੂਮੈਂਟ ਤੁਹਾਨੂੰ ਮਿਲ ਜਾਂਦਾ ਹੈ, ਪਰ ਜਿਹੜੀ ਤੁਹਾਡੇ Passport ਦੀ ਸਟੈਂਪ ਹੈ ਉਹਦੀ ਵੈਲਿਡਿਟੀ 2 ਸਾਲ ਦੀ ਸੀਗੀ, ਉਹ ਉੱਥੇ ਐਕਸਪਾਇਰ ਹੋ ਜਾਂਦੀ ਹੈ। ਤੁਹਾਡਾ Passport ਦੇ ਉੱਤੇ ਜਿਹੜਾ ਸਟੈਂਪ ਲੱਗਾ ਹੈ ਉਸ ਸਟੈਂਪ ਦੀ ਵੈਲਿਡਿਟੀ ਜਿਹੜੀ ਆ ਉਹ ਐਕਸਪਾਇਰ ਹੋ ਗਈ, ਪਰ ਇੱਧਰ ਤੁਹਾਨੂੰ ਇੱਕ ਡਾਕੂਮੈਂਟ ਮਿਲ ਗਿਆ ਜਿਹੜਾ 3 ਸਾਲ ਦੇ ਲਈ, ਇੱਕ ਐਗਜ਼ਾਮਪਲ ਲੈ ਕੇ ਚੱਲਦੇ ਆਪਾਂ PGWP ਦੀ ਗੱਲ ਕਰ ਲੈਂਦੇ ਕਿ 3 ਸਾਲ ਦਾ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਗਿਆ। ਹੁਣ ਜਿਹੜਾ ਇਹ ਡਾਕੂਮੈਂਟ ਹੈ PGWP ਵਾਲਾ, ਤੁਹਾਨੂੰ ਜਿਹੜਾ ਐਥੋਰਾਈਜ਼ ਕਰਦਾ ਹੈ ਕਿ ਤੁਸੀਂ ਕੈਨੇਡਾ 'ਚ ਕੰਮ ਕਰ ਸਕਦੇ ਹੋ, ਇਹਦੇ ਸਹਾਰੇ ਤੁਸੀਂ 3 ਸਾਲ ਕੈਨੇਡਾ ਦੇ ਵਿੱਚ ਇੱਕ ਵੈਲਿਡ ਸਟੇਟਸ ਦੇ ਉੱਤੇ ਕੰਮ ਕਰ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵਿਦਇਨ ਕੈਨੇਡਾ।
ਪਰ ਜੇਕਰ ਤੁਸੀਂ ਆਊਟਸਾਈਡ ਕੈਨੇਡਾ ਟਰੈਵਲ ਕਰਨਾ ਹੈਗਾ ਏ, ਤਾਂ ਤੁਹਾਨੂੰ Passport ਦੇ ਉੱਤੇ ਸਟੈਂਪ ਦੀ ਲੋੜ ਪਵੇਗੀ, ਕਿਉਂਕਿ ਜਦੋਂ ਤੁਸੀਂ ਆਉਣਾ ਜਾਣਾ ਹੈ ਕਿਸੇ ਕੰਟਰੀ ਤੋਂ ਵਾਪਸ ਕੈਨੇਡਾ, ਤਾਂ ਤੁਹਾਨੂੰ ਏਅਰਪੋਰਟ ਤੇ ਇਸ਼ੂ ਬਣ ਸਕਦਾ ਹੈ। ਸੋ ਉਸ ਕੇਸ ਦੇ ਵਿੱਚ ਤੁਸੀਂ ਇੱਕ TRV apply ਕਰਕੇ ਰੱਖ ਲੈਣੀ ਹੈ, ਕਿਉਂਕਿ ਕਈ ਵਾਰੀ ਇਹਨੂੰ ਟਾਈਮ ਲੱਗਦਾ ਹੈ ਤੇ ਆਪਾਂ ਨੂੰ ਜੇਕਰ ਕੋਈ ਐਮਰਜੈਂਸੀ ਹੋਵੇ, ਆਪਣੀ ਕੰਟਰੀ ਜਾਂ ਕਿਸੇ ਵੀ ਕੰਟਰੀ ਟਰੈਵਲ ਕਰਨਾ, ਆਊਟਸਾਈਡ ਕੈਨੇਡਾ ਜਾਣ ਦੀ ਕਿਤੇ ਜ਼ਰੂਰਤ ਪਵੇ ਆਉਣ ਵਾਲੇ 3 ਸਾਲ ਦੇ ਵਿੱਚ, ਜਿਹੜਾ ਆਪਣਾ PGWP ਦਾ ਟਾਈਮ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਜੇਕਰ ਸਾਡੇ Passport ਤੇ ਸਟੈਂਪ ਨਹੀਂ ਹੈਗੀ, ਤਾਂ ਫਿਰ ਸਾਨੂੰ ਵਾਪਸ ਕੰਟਰੀ ਦੇ ਵਿੱਚ ਐਂਟਰੀ ਕਰਨਾ ਮੁਸ਼ਕਲ ਹੋ ਜਾਂਦਾ ਹੈ। ਫਿਰ ਇਸ ਕਰਕੇ ਜਦੋਂ ਤੁਹਾਡਾ PGWP, post graduate work permit ਆਵੇ, ਨਾਲ ਹੀ ਤੁਸੀਂ ਆਪਣੇ Passport ਤੇ TRV ਵੀ ਲਗਵਾ ਲਓ, ਤਾਂ ਕਿ ਤੁਸੀਂ ਜਦੋਂ ਮਰਜ਼ੀ ਆਪਣੇ ਦੇਸ਼ ਆ ਸਕੋ ਤੇ ਜਾ ਸਕੋ। ਇਹ ਸਿਰਫ ਤੁਹਾਡੇ ਕੱਲਿਆਂ ਵਾਸਤੇ ਕਹਿ ਸਕਦਾ ਕਿ ਤੁਹਾਡਾ PGWP ਦੀ ਸੂਰਤ ਵਿੱਚ ਜਾਂ ਉਸੇ ਸੂਰਤ ਦੇ ਵਿੱਚ ਕਿ ਤੁਹਾਡਾ post graduate work permit apply ਕੀਤਾ ਤਾਂ ਹੀ ਨਹੀਂ। ਜੇ ਤੁਸੀਂ ਵਰਕ ਪਰਮਿਟ ਤੁਹਾਡਾ ਐਕਸਪਾਇਰ ਹੋ ਗਿਆ, TRV expire ਹੋ ਗਿਆ, ਯਾਨੀ ਜਿਹੜਾ ਤੁਹਾਡਾ Passport ਦੀ ਸਟੈਂਪ ਹੈ, ਤੁਸੀਂ ਨਵੀਂ LMIA ਲਈ ਨਵਾਂ ਸਟੱਡੀ ਪਰਮਿਟ ਲਿਆ, ਤੁਹਾਡਾ ਸਟੇਟਸ ਜਿਹੜਾ ਰੀਸਟੋਰ ਹੋ ਰਿਹਾ ਕੈਨੇਡਾ ਦੇ ਵਿੱਚ, ਤਾਂ ਸਟੇਟਸ ਰੀਸਟੋਰ ਦੇ ਨਾਲ ਹੀ ਤੁਸੀਂ ਆਪਣੀ Passport ਤੇ TRV ਜਿਹੜੀ ਹੈ ਉਹਨੂੰ ਵੀ ਵੈਲਿਡ ਕਰ ਲੈਣਾ ਹੈ, ਕਿਉਂਕਿ ਜੇ ਇੱਕ ਵੈਲਿਡ TRV ਹੋਵੇਗੀ, ਤੁਹਾਡੇ Passport ਦੀ ਸਟੈਂਪ ਹੋਵੇਗੀ, ਤੇ ਤੁਸੀਂ ਜਦੋਂ ਮਰਜ਼ੀ ਕੈਨੇਡਾ ਤੋਂ ਬਾਹਰ ਜਾ ਸਕਦੇ ਹੋ, ਜਦੋਂ ਮਰਜ਼ੀ ਕੈਨੇਡਾ ਦੇ ਵਿੱਚ ਵਾਪਸ ਆ ਸਕਦੇ ਹੋ। ਚਲੋ, ਇੱਥੋਂ ਤੱਕ ਆਪਾਂ ਇਹ ਗੱਲ ਕਰ ਲਈ। ਹੁਣ ਆਪਾਂ ਗੱਲ ਕਰਨੀ ਹੈ ਇੱਕ ਟੌਪਿਕ ਹੋਰ ਤੇ, ਉਹ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਆਪਣਾ ਸਟੇਟਸ ਗਵਾ ਚੁੱਕੇ ਨੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਗਵਾ ਲੈਂਦੇ ਨੇ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਸਟੱਡੀ ਪੂਰੀ ਹੋ ਗਈ ਜਾਂ ਤੁਹਾਡਾ ਵੈਲਿਡ ਸਟੇਟਸ ਖਤਮ ਹੋ ਗਿਆ, ਤਾਂ 90 ਦਿਨ ਤੱਕ ਤੁਸੀਂ ਜੇਕਰ ਆਪਣਾ ਸਟੇਟਸ ਰੀਸਟੋਰ ਨਹੀਂ ਕਰਦੇ, ਤਾਂ ਕੈਨੇਡਾ ਵਿੱਚ ਤੁਸੀਂ ਇਨਲੀਗਲ ਹੋ ਜਾਂਦੇ ਹੋ। ਉਸ ਕੰਡੀਸ਼ਨ ਦੇ ਵਿੱਚ ਤੁਸੀਂ TRV apply ਕਰ ਲਓ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ 6 ਮਹੀਨੇ ਦੀ, 1 ਸਾਲ ਦੀ ਲੈਂਥ ਹੋਰ ਕੈਨੇਡਾ ਦੇ ਵਿੱਚ ਮਿਲ ਜਾਵੇਗੀ ਸਟੇ ਕਰਨ ਦੀ ਐਜ਼ ਏ ਵਿਜ਼ਿਟਰ। ਸੋ ਇਹਦੇ ਉੱਤੇ ਇੱਕ ਹੋਰ ਮੈਂ ਵੀਡੀਓ ਬਣਾਉਣੀ, ਕਿਉਂਕਿ ਬਹੁਤ ਸਾਰੀਆਂ ਬਲਕ ਵਿੱਚ ਕਾਲ ਇਸ ਟੌਪਿਕ ਤੇ ਆਉਂਦੀਆਂ ਨੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜੇ ਸਟੇਟਸ ਗਵਾ ਚੁੱਕੇ ਨੇ, ਆਉਣ ਵਾਲੇ ਟਾਈਮ 'ਚ ਗਵਾ ਜਾਣਾ ਜਿਨ੍ਹਾਂ ਦਾ, ਉਹਨਾਂ ਦਾ CRS score, ਕਿਉਂਕਿ LMIA ਦੇ 50 ਪੁਆਇੰਟ ਖਤਮ ਹੋ ਜਾਣੇ। ਜੇਕਰ LMIA ਦੇ 50 ਪੁਆਇੰਟ ਖਤਮ ਹੋ ਜਾਂਦੇ, CRS score down ਹੁੰਦਾ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨੇ PR ਹੋ ਜਾਣਾ, ਤੇ ਉਹਨਾਂ ਨੂੰ ਆਪਣਾ ਵੈਲਿਡ ਸਟੇਟਸ ਕਿਵੇਂ ਕੈਨੇਡਾ ਦੇ ਵਿੱਚ ਕਾਇਮ ਰੱਖਣਾ ਹੈਗਾ ਸਟੇਟਸ, ਉਸ ਬਾਰੇ ਇੱਕ ਵੀਡੀਓ ਜਿਹੜੀ ਹੈ ਉਹ ਆਉਣ ਵਾਲੇ ਇੱਕ ਹਫ਼ਤੇ ਤੱਕ ਇਸੇ ਚੈਨਲ ਤੇ ਆ ਜਾਏਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਸ ਵੀਡੀਓ ਦੀ ਵੀ ਜ਼ਰੂਰ ਵੇਟ ਕਰੋ, ਵੀ ਸਾਰਿਆਂ ਵਾਸਤੇ ਇੰਪੋਰਟੈਂਟ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਹਾਂ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।